ਸਵਾਗਤ ਹੈ ਜੀ Grewal Punjabi Treval ਵਲੌਗਸ ਤੇ। ਆਸ ਕਰਦੇ ਹਾਂ ਸਭ ਚੜ੍ਹਦੀ ਕਲਾ ਚ ਹੋਵੋਗੇ ਤੇ ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ 'ਚ ਹੀ ਰੱਖੇ ਜੀ। ਤੇ ਅੱਜ ਆਪਾਂ ਸਵੇਰੇ ਸਵੇਰੇ ਫੋਨ ਆ ਗਿਆ ਇੱਕ ਆਪਣੇ ਰਿਸ਼ਤੇਦਾਰੀ ਚੋਂ ਤੇ ਮਰਗਤ ਜੀ ਹੋ ਗਈ ਤੇ ਆਪਾਂ ਮਾਤਾ ਨੂੰ ਚੱਲਿਆਂਗੇ ਮੂਲਵਾਲ ਬੱਸ ਚੜਾਉਣ, ਤੇ ਕਿਉਂਕਿ ਆਪਾਂ ਨੂੰ ਤਾਂ ਹੈਗਾ ਕੰਮ, ਜਾਇਆ ਨਹੀਂ ਜਾਣਾ, ਤੇ ਮਾਤਾ ਜਾਊਗੀ ਤੇ ਉੱਧਰੋਂ ਮੇਰੀ ਮਾਸੀ ਹੋਰੇ ਆਉਣਗੇ ਗੱਡੀ ਲੈ ਕੇ ਤੇ ਉਹਨਾਂ ਨਾਲ ਆ ਜਾਊਗੀ। ਤੇ ਹੁਣ ਆਪਾਂ ਚੱਲਦੇ ਹਾਂ, ਗੱਡੀ ਸਟਾਰਟ ਕਰਦੇ ਹਾਂ ਜੀ ਮਿੱਤਰੋ, ਤੇ ਮੂਲਵਾਲ ਉਤਾਰ ਆਉਣਾ ਹੈਗੇ ਮਾਤਾ ਨੂੰ। ਤੇ ਬਾਕੀ ਦਿਨ ਦਾ ਕੀ ਪ੍ਰੋਗਰਾਮ ਆ, ਉਹ ਵੀ ਆਪਾਂ ਤੁਹਾਡੇ ਨਾਲ ਕਰਾਂਗੇ ਸ਼ੇਅਰ। ਆ ਗਈ ਬੱਸ, ਚੱਲ ਹੋ ਜਾ ਖੜ੍ਹੀ।
ਬੱਸ ਆ ਗਈ।
ਤੇ ਲੋ ਜੀ, ਆ ਗਈ ਬੱਸ PRTC। ਚੜ੍ਹ ਜਾ ਮੂਹਰ ਦੀ, ਚੜ੍ਹ ਜਾ, ਤੇ ਪਿੱਛੇ ਦੀ ਟਾਕੀ ਹੈਗੀ ਆਪਣੀ। ਲਓ ਜੀ, ਮਾਤਾ ਲੱਗੀ ਆ ਚੜ੍ਹਨ। ਬਰਨਾਲੇ ਉਤਰ ਜੂਗੀ, ਬਰਨਾਲੇ ਜਾ ਕੇ ਇਹਨੂੰ ਬੱਸ ਮਿਲ ਜੂਗੀ ਜੀ। ਲੋ ਜੀ, ਚਲੀ ਗਈ ਮਾਤਾ ਤਾਂ, ਤੇ ਆਪਾਂ ਵੀ ਚੱਲਦੇ ਆਂ ਫਿਰ ਨੂੰ। ਲੋ ਜੀ ਮਿੱਤਰੋ, ਮੂਲਵਾਲ ਤੋਂ ਬੱਸ ਚੜ੍ਹਾ ਕੇ ਮਾਤਾ ਨੂੰ ਮੁੜ ਆਏ ਤੇ ਇੱਧਰ ਦੀ ਪੁਲੀ ਜੀ ਪੱਟੀ ਵੀ ਸੀਗੀ ਤੇ ਆਪਣੇ ਉੱਤੋਂ ਦੀ ਪਾ ਲਈ ਗੱਡੀ। ਤੇ ਲੋ ਜੀ, ਆ ਗਏ ਰੋਡੇ ਫਾਟਕ ਅਲਾਲਾਂ ਵਾਲੇ। ਲੋ ਜੀ, ਇਹ ਨੇ ਫਾਟਕ ਸਾਡੇ ਹੇੜੀ ਕਿਤੇ ਅਲਾਲਾਂ ਵਾਲੇ ਰੋਡੇ ਫਾਟਕ। ਇਸ ਸਾਈਡ ਮੇਰਾ ਪਿੰਡ ਰਹਿ ਜਾਂਦਾ। ਲੋ ਜੀ ਮਿੱਤਰੋ, ਪਹੁੰਚ ਗਏ ਘਰੇ ਆਪਾਂ, ਗੱਡੀ ਲਾਤੀ ਆਪਣੀ ਤੇ ਦੇਖਦੇ ਆਂ ਭਰਾ ਦਾ ਫਿਰ ਫੋਨ ਉਡੀਕ ਰਹਾਂਗੇ ਵੀ ਜੇ ਤਾਂ ਆਇਆ ਫੋਨ ਫਿਰ ਤਾਂ ਆਪਾਂ ਚੱਲਾਂਗੇ, ਤੇ ਜੇ ਨਾ ਆਇਆ ਫਿਰ ਬਸ ਘਰੇ ਹੀ ਆ ਮਿੱਤਰੋ। ਲਓ ਜੀ ਮਿੱਤਰੋ, ਪਹੁੰਚ ਗਏ ਗੁਰੂ ਤੇਗ ਬਹਾਦਰ ਪਬਲਿਕ ਸਕੂਲ ਕੋਲੇ। ਭਰਾ ਨੂੰ ਲੈਣ ਆਏ ਸੀਗੇ, ਕੰਮ ਸੀ ਜਿਹੜਾ ਆਪਾਂ ਨੇ ਤੁਹਾਨੂੰ ਦੱਸਿਆ ਸੀਗਾ। ਤੇ ਇਹ ਬਾਅਦ ਆ ਜਾਂਦੇ, ਫਿਰ ਚੱਲਦੇ ਆਪਾਂ। ਅੱਜ ਆਪਣਾ ਉਹ ਕੰਮ ਕੱਢ ਦਈਏ ਪਹਿਲਾਂ। ਗੁਰੂ ਤੇਗ ਬਹਾਦਰ ਪਬਲਿਕ ਸਕੂਲ ਤੇ ਬਸ ਆ ਰਿਹਾ ਭਰਾ ਤੇ ਆਪਣੀ ਗੱਡੀ ਆਪਣੀ। ਲਓ ਜੀ ਮਿੱਤਰੋ, ਅੱਜ ਦਾ ਆਪਣਾ ਸਾਰਾ ਦਿਨ ਤਾਂ ਲੰਘ ਗਿਆ ਭੱਜ ਨੱਠ 'ਚ ਹੀ। ਤੇ ਆਪਾਂ ਨੇ ਤੁਹਾਨੂੰ ਦੱਸਿਆ ਸੀਗਾ ਕੱਲ੍ਹ ਆਪਣੇ ਵਲੌਗ ਦੇ ਵਿੱਚ ਵੀ ਆਪਣਾ ਇੱਕ ਦੋ ਕੰਮ ਨੇ ਜਿਹੜੇ ਜ਼ਿਆਦਾ ਜ਼ਰੂਰੀ ਨੇਗੇ ਤੇ ਜਿੰਨਾ ਕਰਕੇ ਆਪਾਂ ਤੋਂ ਕਿਸੇ ਪਾਸੇ ਆਇਆ ਜਾਇਆ ਨਹੀਂ ਸੀ ਜਾਂਦਾ ਹਨਾ। ਤੇ ਅੱਜ ਆਪਣਾ ਉਹ ਕੰਮ ਸਾਰਾ ਹੋ ਗਿਆ ਕਲੀਅਰ ਤੇ ਬਹੁਤ ਵਧੀਆ ਨਿਬੜ ਗਿਆ। ਤੇ ਆਪਾਂ ਹੁਣ ਹੋ ਗਏ ਐਨ ਕਲੀਅਰ ਹੋ ਗਏ ਵਿਹਲੇ, ਹੁਣ ਆਪਾਂ ਨੂੰ ਟੈਨਸ਼ਨ ਨਹੀਂ ਹੈਗੀ ਬਸ। ਤੇ ਜਿਹੜੇ ਆਪਣੇ ਕੰਮ ਦੀ ਵੱਡੀ ਟੈਨਸ਼ਨ ਸੀਗੀ ਵੀ ਆਪਣਾ ਜਿਹੜਾ ਕੰਮ ਜ਼ਰੂਰੀ ਸੀਗਾ, ਉਹ ਆਪਣਾ ਮਿੱਤਰੋ ਨਿਕਲ ਚੁੱਕਿਆ ਹੈਗਾ। ਤੇ ਹੁਣ ਆਪਾਂ ਦੇਖਾਂਗੇ, ਚੱਲਾਂਗੇ ਜੀ ਮਹਿਤਿਆਣਾ ਸਾਹਿਬ, ਹੋ ਸਕਦਾ ਕੱਲ੍ਹ ਨੂੰ ਕੋਸ਼ਿਸ਼ ਕਰਾਂਗੇ ਵੀ ਆਪਾਂ ਤੁਹਾਨੂੰ ਦਰਸ਼ਨ ਕਰਾਈਏ ਮਹਿਤਿਆਣਾ ਸਾਹਿਬ ਦੇ। ਅੱਜ ਤਾਂ ਮਿੱਤਰੋ ਆਪਣੀ ਰਾਣੀ ਸੁੰਦਰਾ ਦਾ ਵੀ ਟਾਇਰ ਭੁੰਜੇ ਨਹੀਂ ਲੱਗਣ ਦਿੱਤੇ, ਵਿਚਾਰੀ ਤੜਕੇ ਦੀ ਚੱਲੀ ਜਾ ਰਹੀ ਆ। ਤੇ ਆਪਣਾ ਰਾਣੀ ਸੁੰਦਰ ਆਪਣੀ ਗੱਡੀ ਦਾ ਨਾਂ ਰੱਖਿਆ ਹੋਇਆ ਜੀ ਆਪਣਾ। ਤੇ ਇਹਦੇ ਵਿਚਾਰੇ ਦੇ ਅੱਜ ਦਾ ਡੈਲ ਘੁਮਾ ਦੇ, ਤੜਕੇ ਦੀ ਨਹੀਂ ਖੜਨ ਦਿੱਤੀ। ਫੁੱਲ ਏਸੀ ਚੱਲਦਾ ਸੀਗਾ ਕਿਉਂਕਿ ਧੁੱਪ ਬਹੁਤ ਜ਼ਿਆਦਾ ਸੀਗੀ ਤੇ ਤੜਕੇ ਦੀ ਹੁਣ ਵਿਚਾਰੀ ਆ ਕੇ ਸਾਹ ਜਿਹਾ ਮਿਲਿਆ ਇਹਨੂੰ। ਤੇ ਪਤਾ ਪਹਿਲਾਂ ਸਵੇਰੇ ਮੰਮੀ ਨੂੰ ਛੱਡਣ ਗਿਆ ਤੇ ਫੇਰ ਮੈਂ ਧੂਰੀਓਂ ਸਕੂਲ ਦੇ ਵਿੱਚੋਂ ਭਰਾ ਨੂੰ ਲੈ ਕੇ ਆਇਆ ਮਿੱਤਰੋ। ਤੇ ਫੇਰ ਉਦੋਂ ਬਾਅਦ ਸਾਰੇ ਬੰਦੇ ਜਿਹੜੇ ਆ ਇਕੱਠੇ ਹੋ ਕੇ ਅਸੀਂ ਗਏ ਸੀਗੇ, ਕੰਮ ਕਰਨਾ ਸੀਗਾ, ਸਰਕਾਰੀ ਕੰਮ ਸੀ ਕੋਈ ਜ਼ਰੂਰੀ, ਤੇ ਉਹ ਉੱਥੇ ਗਏ, ਫਿਰ 2-3 ਘੰਟੇ ਉੱਧਰ ਫੁੱਟੇ ਤੇ ਫੇਰ ਭਰਾ ਨੂੰ ਛੱਡ ਕੇ ਆਇਆ ਸਕੂਲ। ਤੇ ਫਿਰ ਹੁਣ ਆ ਕੇ ਮੰਮੀ ਨੂੰ ਲੈ ਕੇ ਆਇਆ ਧਨੌਲੇ ਤੋਂ। ਤੇ ਲਓ ਜੀ ਮਿੱਤਰੋ, ਜਮਾਂ ਦਿਨ ਛਿਪ ਗਿਆ ਆਪਾਂ ਨੂੰ ਤੇ ਆਥਣ ਹੋ ਗਿਆ ਮਿੱਤਰੋ, 7 ਵੱਜ ਗਏ ਤੇ ਸਾਰਾ ਦਿਨ ਐਂ ਲੰਘ ਗਿਆ ਆਪਣਾ। ਤੇ ਆਪਣੇ ਜੀ ਸ਼ੂਟ ਅੱਜ ਤਾਂ ਨਹੀਂ ਕੀਤਾ ਹੈਗਾ ਜਿਹੜਾ ਵੀ ਆਪਣਾ ਕੰਮ ਸੀਗਾ ਅੱਜ ਦੇ ਦਿਨ ਦੀ ਰੂਟੀਨ ਆਪਣੀ, ਤੇ ਕਿਉਂਕਿ ਕੰਮ ਸੀਗਾ ਕੋਈ ਸਰਕਾਰੀ ਤੇ ਕੋਈ ਕਈ ਗੱਲਾਂ ਹੁੰਦੀਆਂ ਨੇ ਪ੍ਰਾਈਵੇਟ ਹੈ ਨਾ, ਤੇ ਪ੍ਰਾਈਵੇਸੀ ਵੀ ਹੁੰਦੀ ਆ ਬੰਦੇ ਦੀ ਹੈ ਨਾ, ਤੇ ਜੋ ਕਿ ਆਪਾਂ ਸ਼ੇਅਰ ਵੀ ਨਹੀਂ ਕਰ ਸਕਦੇ। ਤੇ ਤਾਂ ਕਰਕੇ ਜੀ ਮਿੱਤਰੋ ਆਪਣਾ ਤੇ ਚਲੋ ਵਧੀਆ ਕੰਮ ਆਪਣਾ ਨਿਬੜਿਆ, ਜਿਹੜੀ ਵੱਡੀ ਗੱਲ ਸੀਗੀ। ਤੇ ਚਲੋ ਅੱਜ ਦਾ ਬਲੌਗ ਆਪਾਂ ਤੋਂ ਨਹੀਂ ਸ਼ੂਟ ਕੀਤਾ ਗਿਆ ਤਾਂ ਚਲੋ ਕੋਈ ਗੱਲ ਨਹੀਂ ਮਿੱਤਰੋ। ਤੇ ਬਸ ਆਪਾਂ ਬਲੌਗ ਹੁਣ ਤੁਹਾਨੂੰ ਘੈਂਟ ਹੀ ਸ਼ੂਟ ਕਰ ਕਰਕੇ ਪਾਇਆ ਕਰਾਂਗੇ। ਤੇ ਇੱਕ ਵੀਡੀਓ ਨੂੰ ਆਪਣੇ ਨੂੰ ਲਾਈਕ, ਕਮੈਂਟ, ਸ਼ੇਅਰ ਕਰ ਦਿਆ ਕਰੋ ਮਿੱਤਰੋ, ਤੇ ਬਲੌਗ ਨੂੰ ਯਾਰ ਦੇਖਿਆ ਕਰੋ ਵੱਧ ਤੋਂ ਵੱਧ ਤੇ ਸਕਿੱਪ ਨਾ ਕਰਿਆ ਕਰੋ। ਤੇ ਆਪਾਂ ਕੋਸ਼ਿਸ਼ ਕਰਦੇ ਹਾਂ ਵੀ ਤੁਹਾਡੇ ਲਈ ਹੈ ਨਾ ਕੋਈ ਚੰਗੀ ਚੀਜ਼ ਹੀ ਦਿਖਾ ਸਕੀਏ, ਕਿਉਂਕਿ ਆਪਾਂ ਮਾੜੀ ਚੀਜ਼ ਨੂੰ ਤਾਂ ਆਪਾਂ ਵੀ ਨਹੀਂ ਉਹ ਕਰਦੇ ਹੈਗੇ। ਤੇ ਆਪਣੀ ਕੋਸ਼ਿਸ਼ ਮੇਰੀ ਤਾਂ ਇਹੀ ਹੁੰਦੀ ਆ ਵੀ ਮੈਂ ਤੁਹਾਨੂੰ ਵੱਧ ਤੋਂ ਵੱਧ ਗੁਰੂ ਘਰਾਂ ਦੇ ਦਰਸ਼ਨ ਕਰਾ ਸਕਾਂ ਨਾ। ਤੇ ਆਪਣੇ ਬਸ ਇੱਕ ਘਰਦਿਆਂ ਨੂੰ ਥੋੜ੍ਹਾ ਜਿਹਾ ਹਜੇ ਪਤਾ ਨਹੀਂ ਕੀ ਗੱਲ ਦਾ ਡਰ ਜਿਹਾ ਮੰਨਦੇ ਨੇਗੇ ਆਪਣੇ ਫੈਮਿਲੀ ਮੇਰੀ, ਤੇ ਛੇਤੀ ਮੈਨੂੰ ਕਿਸੇ ਪਾਸੇ ਜਾਣ ਨਹੀਂ ਦਿੰਦੀ। ਜੇ ਮੈਂ ਮਾੜਾ ਮੋਟਾ ਬਾਹਰ ਅੰਦਰ ਵਗ ਵੀ ਜਾਂਦਾ ਨਾ, ਜਾਂਦਾ ਤਾਂ ਮੈਂ ਕਿੱਥੇ ਹੁੰਦਾ, ਮੈਂ ਗੁਰਦੁਆਰਾ ਸਾਹਿਬ ਹੀ ਜਾਂਦਾ ਹੁੰਦਾ ਹੈਗਾ। ਤੇ ਪਿੱਛੇ ਇਹ ਫੋਨ ਕਰਨ ਲੱਗ ਜਾਂਦੇ ਆ ਵੀ ਤੂੰ ਕਿੱਧਰ ਨੂੰ ਵਗ ਗਿਆ, ਕੀ ਗੱਲਬਾਤ ਆ। ਜਦੋਂ ਦਾ ਮੇਰਾ ਐਕਸੀਡੈਂਟ ਜਿਹਾ ਹੋਇਆ ਗਾ ਤੇ ਉਦੋਂ ਦਾ ਇਹ ਵੀ ਜ਼ਿਆਦਾ ਡਰ ਜਿਹਾ ਮੰਨਣ ਲੱਗ ਗਏ। ਤੇ ਜਾਣੀ ਕਿ ਐਕਸੀਡੈਂਟ ਤਾਂ ਚਲੋ ਜੋ ਲਿਖਿਆ ਹੋਇਆ ਸੀ ਪਰਮਾਤਮਾ ਦਾ ਹੈ ਨਾ ਜੀ, ਤੇ ਉਹ ਹੋ ਗਿਆ। ਤੇ ਆਪਣਾ ਲੈਣੇ ਦੇਣੇ ਦੇ ਕੋਈ ਹਿਸਾਬ ਹੁੰਦੇ ਨੇ ਹੈ ਨਾ ਪੁਰਾਣੇ, ਤੇ ਉਹ ਆਪਣੇ ਪੂਰੇ ਹੋ ਗਏ ਤੇ ਆਪਾਂ ਵਧੀਆ ਠੀਕ ਠਾਕ ਆਂਗੇ ਹੁਣ। ਤੇ ਫਿਰ ਵੀ ਆਪਾਂ ਤਾਂ ਇਹਨਾਂ ਨੂੰ ਕਹਿਣਾ ਵੀ ਐਂ ਥੋੜ੍ਹਾ ਹੁੰਦਾ ਗਾ ਵੀ ਜੇ ਆਪਣਾ ਐਕਸੀਡੈਂਟ ਹੋ ਗਿਆ ਵੀ ਆਪਾਂ ਕਿਸੇ ਪਾਸੇ ਜਾ ਹੀ ਨਹੀਂ ਸਕਦੇ। ਤੇ ਉਹ ਵੀ ਕੋਈ ਕਰਮਾਂ ਦਾ ਘਾਟਾ ਵਾਧਾ ਸੀਗਾ ਤਾਂ ਹੋ ਗਿਆ। ਤੇ ਉਹ ਵੀ ਮੇਰਾ ਇੱਕ ਟੋਏ ਦੇ ਵਿੱਚ ਰਾਤ ਨੂੰ ਲਾਈਟਾਂ ਖਰਾਬ ਹੋ ਗਈਆਂ ਸੀਗੀਆਂ ਸਕੂਟਰ ਦੀਆਂ, ਤੇ ਟੋਏ ਦੇ ਵਿੱਚ ਵੜ ਗਏ ਸੀ ਚਮਕੌਰ ਸਾਹਿਬ। ਵੱਡੀ ਗੱਲ ਸੀ ਜਿਹੜੀ ਮਿੱਤਰੋ, ਆਪਣੀ ਜਾਨ ਬਚ ਗਈ। ਤੇ ਆਪਾਂ ਨੂੰ ਚਮਕੌਰ ਸਾਹਿਬ ਵਾਲੇ ਆਪਣੇ ਨਿਹੰਗ ਸਿੰਘ ਲੈ ਗਏ ਸੀਗੇ ਚੱਕ ਕੇ ਆਪਾਂ ਨੂੰ।
ਤੇ ਜਦੋਂ ਆਪਣਾ ਐਕਸੀਡੈਂਟ ਹੋਇਆ, ਚਮਕੌਰ ਸਾਹਿਬ ਹੀ ਹੋਇਆ ਸੀਗਾ, ਤੇ ਵਾਹਿਗੁਰੂ ਦੀ ਕਿਰਪਾ ਨਾਲ ਆਪਾਂ ਵਧੀਆ ਬਚ ਗਏ, ਸਹੀ ਸਲਾਮਤ ਆਂਗੇ ਹੁਣ ਠੀਕ ਠਾਕ। ਤੇ ਆਪਾਂ ਫਿਰ ਵੀ ਘਰਦਿਆਂ ਤੋਂ ਇਜਾਜ਼ਤ ਲੈ ਕੇ ਜਾਇਆ ਕਰਾਂਗੇ, ਗੁਰੂ ਘਰ ਜਾਇਆ ਕਰਾਂਗੇ ਆਪਾਂ ਤਾਂ। ਵੈਸੇ ਮੇਰਾ ਇੰਟਰਸਟਡ ਹੀ ਵੀਡੀਓ ਦਾ ਗੁਰੂ ਘਰਾਂ 'ਤੇ ਆ ਜੀ, ਤੇ ਗੁਰੂ ਘਰਾਂ 'ਤੇ ਮੈਂ ਵੀਡੀਓ ਬਣਾਉਣੀ ਚਾਹੁੰਦਾ ਗਾ ਤੇ ਇਸ ਤੋਂ ਤੁਹਾਨੂੰ ਦਰਸ਼ਨ ਕਰਾ ਆਪ ਵੀ ਕਰਦਾ ਗਾ ਤੇ ਨਾਲ ਤੁਹਾਨੂੰ ਵੀ ਕਰਾਉਣੇ ਚਾਹੁੰਦਾ ਗਾ। ਤੇ ਕੋਈ ਗੱਲ ਨਹੀਂ ਮਿੱਤਰੋ, ਹੁਣ ਕੱਲ੍ਹ ਨੂੰ ਮੈਂ ਕੋਸ਼ਿਸ਼ ਆ ਮੇਰੀ 100% ਵੀ ਮਹਿਤਿਆਣਾ ਸਾਹਿਬ ਪੱਕਾ ਜਾਣਾ ਹੀ ਜਾਣਾ ਗਾ। ਤੇ ਬਾਕੀ ਫੈਮਿਲੀ ਤੋਂ ਇਜਾਜ਼ਤ ਪਹਿਲਾਂ ਜ਼ਰੂਰੀ ਆ ਨਾ, ਤੇ ਕੋਈ ਗੱਲ ਨਹੀਂ, ਜੇ ਆਪਾਂ ਨੂੰ ਫੈਮਿਲੀ ਨੇ ਇਜਾਜ਼ਤ ਦੇ ਦਿੱਤੀ ਤਾਂ ਫਿਰ ਪੱਕਾ ਚੱਲਾਂਗੇ ਜੀ। ਲਓ ਜੀ ਮਿੱਤਰੋ, ਆਪਾਂ ਗੱਡੀ ਕਰ ਦਈਏ ਅੰਦਰ ਬਰਾਂਡੇ ਦੇ ਵਿੱਚ, ਤੇ ਬਾਹਰੇ ਖੜ੍ਹੀ ਸੀਗੀ, ਤੇ ਕਈ ਵਾਰ ਰਾਤ ਨੂੰ ਪਤਾ ਨਹੀਂ ਹੁੰਦਾ, ਮੌਸਮ ਖਰਾਬ ਹੋ ਜਾਂਦਾ। ਆਪਾਂ ਬਰਾਂਡੇ 'ਚ ਕਰ ਦਈਏ ਗੱਡੀ ਆਪਣੇ ਉੱਥੇ ਜਿੱਥੇ ਆਪਣਾ ਟਰੈਕਟਰ ਖੜ੍ਹਾ ਗਾ, ਤੇ ਸਟਾਰਟ ਕਰੀਏ ਜੀ। ਲਓ ਜੀ ਮਿੱਤਰੋ, ਗੱਡੀ ਹੋ ਗਈ ਆਪਣੀ ਸਟਾਰਟ, ਤੇ ਇਹਨੂੰ ਆਪਾਂ ਹੁਣ ਕਰ ਦਈਏ ਉੱਥੇ ਬਰਾਂਡੇ 'ਚ। ਮਿੱਤਰੋ, ਆਹ ਲੱਗ ਗਈ ਜਮਾਂ ਟਰੈਕਟਰ ਦੇ ਬਰੋਬਰ, ਤੇ ਮਾਤਾ ਕਹਿੰਦੀ ਬੱਸ ਬੰਦ ਕਰ ਦੇ, ਤੇ ਪਿੰਡੋਂ ਲਿਆਂਦੀ ਆ ਮਸਾਂ। ਤੇ ਚਲੋ ਜੀ ਮਿੱਤਰੋ, ਦਰਸ਼ਨ ਕਰਾਈਏ ਤੁਹਾਨੂੰ ਬਾਬੇ ਨਾਨਕ ਦੇ। ਲਓ ਜੀ, ਇਹ ਆਪਣੀ ਲਾਈਟ ਨਹੀਂ ਲੱਗੀ ਹੋਈ, ਤਾਂ ਕਰਕੇ ਘੱਟ ਉਹ ਦਿਖ ਰਹੇ ਨੇ। ਤੇ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਬਾਜਾਂ ਵਾਲੇ ਸਾਈਂ ਆਪਣੇ। ਲਓ ਜੀ, ਕਰੋ ਮਹਾਰਾਜ ਜੀ ਦੇ ਦਰਸ਼ਨ। ਤੇ ਮਨ ਨੂੰ ਸਕੂਨ ਤੇ ਸ਼ਾਂਤੀ ਤਾਂ ਗੁਰੂਆਂ ਦੇ ਦਰਸ਼ਨ ਕਰਕੇ ਹੀ ਮਿਲਦਾ ਜੀ। ਇਹ ਆਪਣੇ ਜਿਹੜੀਆਂ ਇਹ ਆਪਣੇ ਫੋਟੋਆਂ ਨੇ ਜੀ, ਇਹ ਆਪਾਂ ਲੈ ਕੇ ਆਏ ਸੀ ਹਜ਼ੂਰ ਸਾਹਿਬ ਤੋਂ। ਤੇ ਆਹ ਗੁਰੂ ਘਰ ਦੀ ਵੀ ਫੋਟੋ ਵਿੱਚ, ਤੇ ਆਪਾਂ ਹਜ਼ੂਰ ਸਾਹਿਬ ਤੋਂ ਲਿਆਏ ਸੀਗੇ। ਤੇ ਇਹ ਵਾਲੀਆਂ ਵੀ ਆਪਣੇ ਹਜ਼ੂਰ ਸਾਹਿਬ ਤੋਂ ਹੀ ਕਰਾ ਕੇ ਲਿਆਂਦੀਆਂ ਸੀਗੀਆਂ, ਕਿਉਂਕਿ ਆਪਾਂ ਕੁਛ ਹੋਵੇ ਨਾ ਹੋਵੇ ਜੀ, ਤੇ ਆਪਾਂ ਸਾਲ ਬਾਅਦ ਤੇ ਪੱਕੇ ਹੀ ਹਜ਼ੂਰ ਸਾਹਿਬ ਤਾਂ ਪੱਕੇ ਹੀ ਗੇੜਾ ਲਾਉਣਾ ਹੀ ਲਾਉਣਾ ਹੁੰਦੇ ਹੈਗੇ। ਮੈਂ, ਮੇਰੀ ਮਾਤਾ ਤੇ ਮੇਰਾ ਭਰਾ, ਅਸੀਂ ਤਿੰਨੇ ਜਾਣੇ ਵਗ ਜਾਂਦੇ ਹੁੰਦੇ ਹਾਂ। ਤੇ ਡੈਡੀ ਮੰਨਦਾ ਆਪਣੀ ਥੋੜ੍ਹੀ ਜਿਹੀ ਦਿੱਕਤ ਆਉਣ ਜਾਣ ਦੀ, ਤਾਂ ਕਰਕੇ ਉਹ ਤਾਂ ਜਾਂਦਾ ਨਹੀਂ ਹੈਗਾ ਆਪਣੇ ਨਾਲ। ਤੇ ਫਿਰ ਅਸੀਂ ਤਿੰਨੇ ਪੱਕੇ ਹੀ ਜਾਂਦੇ ਹਾਂ ਹਰੇਕ ਸਾਲ, ਤੇ ਆਪਦੀ ਗੱਡੀ ਲੈ ਕੇ ਜਾਂਦੇ ਹਾਂ ਬਾਏ ਰੋਡ। ਤੇ ਗੁਰੂ ਘਰਾਂ ਦੇ ਦਰਸ਼ਨ ਕਰਕੇ ਮਨ ਨੂੰ ਬਹੁਤ ਜ਼ਿਆਦਾ ਸ਼ਾਂਤੀ ਤੇ ਸਕੂਨ ਮਿਲਦਾ ਹੈਗਾ। ਤੇ ਨਾਲ ਨਾਲ ਆਪਾਂ ਤੁਹਾਨੂੰ ਸਾਰੀ ਸੰਗਤ ਨੂੰ ਜੀ, ਜਿਹੜੇ ਆਪਣੇ ਯੂਟਿਊਬ ਚੈਨਲ ਨਾਲ ਜੁੜੇ ਹੋਏ ਨੇ, ਸਾਰਿਆਂ ਨੂੰ ਦਰਸ਼ਨ ਕਰਾਉਣੇ ਹੁੰਦੇ ਹੈਗੇ। ਤੇ ਪਹਿਲਾਂ ਆਪਣਾ ਯੂਟਿਊਬ ਚੈਨਲ ਬਣਾਇਆ ਨਹੀਂ ਸੀ ਹੋਇਆ, ਫਿਰ ਆਪਾਂ ਜੀ ਸੋਚਿਆ ਵੀ ਚੱਲ ਹੈ ਨਾ, ਆਪਾਂ ਤਾਂ ਗੁਰੂ ਘਰਾਂ ਦੇ ਦਰਸ਼ਨ ਕਰਦੇ ਹੀ ਹੈਗੇ, ਤੇ ਕਿਉਂ ਨਾ ਆਪਾਂ ਚੈਨਲ ਬਣਾਈਏ ਹੈ ਨਾ। ਤੇ ਜਿਹੜੀ ਆਪਣੇ ਨਾਲ ਸੰਗਤ ਜੁੜੀ ਹੋਈ ਹੈਗੀ, ਤੇ ਆਪਾਂ ਉਹਨਾਂ ਨੂੰ ਵੀ ਹੈ ਨਾ ਤੇ ਦਰਸ਼ਨ ਕਰਾ ਸਕੀਏ। ਵਿੱਚ ਕਈ ਵੀਰ ਭੈਣ ਭਰਾ ਇਹੋ ਜਿਹੇ ਨੇਗੇ ਜਿਨ੍ਹਾਂ ਤੋਂ ਕੰਮਾਂ ਕਾਰਾਂ ਦੀਆਂ ਮਜਬੂਰੀਆਂ ਕਰਕੇ ਬਾਹਰ ਅੰਦਰ ਨਹੀਂ ਜਾਇਆ ਜਾਂਦਾ ਨਾ, ਨਹੀਂ ਨਿਕਲਿਆ ਜਾਂਦਾ ਕੰਮਾਂ ਕਾਰਾਂ ਦੀ ਮਜਬੂਰੀ ਨਾਲ। ਤੇ ਤਾਂ ਕਰਕੇ ਉਹ ਘਰ ਬੈਠੇ ਹੀ ਫੋਨ 'ਤੇ ਹੀ ਆਪਣੇ ਜ਼ਰੀਏ, ਹੋਰ ਯੂਟਿਊਬਰਾਂ ਦੇ ਜ਼ਰੀਏ ਯਾਨੀ ਕਿ ਦਰਸ਼ਨ ਕਰ ਲੈਂਦੇ ਨੇ ਜੀ ਗੁਰੂ ਘਰਾਂ ਦੇ, ਜਿਹੜੇ ਵੀਰ ਹੈ ਨਾ ਕਰਾਉਂਦੇ ਨੇਗੇ। ਤੇ ਜੀ ਆਹ ਬੈਠੀ ਆਪਣੀ ਮਾਤਾ। ਤੇ ਅੱਜ ਤਾਂ ਉੱਧਰ ਜਾ ਕੇ ਮਰਗਤ ਜੀ ਹੋ ਗਈ ਸੀ ਆਪਣੀ ਰਿਸ਼ਤੇਦਾਰੀ 'ਚ, ਉੱਥੇ ਜਾ ਕੇ ਥੱਕੀ ਪਈ ਹੈਗੀ। ਤੇ ਕਿਉਂਕਿ ਆਉਣਾ ਜਾਣਾ ਬੜਾ ਔਖਾ ਜੀ ਬੱਸਾਂ ਦੇ ਵਿੱਚ ਹੈ ਨਾ ਦੁਕੰਮਣ। ਤੇ ਫਿਰ ਵੀ ਆਪਾਂ ਬੱਸਾਂ ਦਾ ਟਾਈਮ ਹੈ ਨਹੀਂ ਸੀਗਾ ਉੱਧਰਲਾ, ਤੇ ਆਪਾਂ ਜਾ ਕੇ ਧਨੌਲੇ ਤੋਂ ਮਾਤਾ ਨੂੰ ਲਿਆਏ। ਤੇ ਫਿਰ ਵੀ ਆਉਣ ਜਾਣ ਦੇ ਵਿੱਚ ਹੈ ਨਾ ਯਾਰ ਦਿੱਕਤ ਹੋਈ ਜਾਂਦੀ ਆ ਹਰੇਕ ਨੂੰ ਨਾ, ਤੇ ਬੰਦਾ ਥੱਕ ਜਾਂਦਾ ਕਿਉਂਕਿ ਗਰਮੀ ਦੇ ਦਿਨ ਚੱਲ ਰਹੇ ਨੇਗੇ। ਗਰਮੀ 'ਚ ਆਉਣਾ ਜਾਣਾ ਬਜ਼ੁਰਗਾਂ ਲਈ ਔਖਾ ਗਾ ਨਾ। ਤੇ ਹੁਣ ਮਾਤਾ ਵੀ ਆਪਣੀ 50-55 ਸਾਲ ਦੀ ਹੈ, ਬਜ਼ੁਰਗਾਂ 'ਚ ਹੀ ਲਾ ਲਓ, ਮੰਨ ਕੇ ਚੱਲੋ, ਤੇ ਤਾਂ ਕਰਕੇ ਔਖਾ ਹੋ ਜਾਂਦਾ ਮਿੱਤਰੋ। ਤੇ ਫਿਰ ਵੀ ਆਪਾਂ ਲੈ ਆਏ ਇਹਨੂੰ ਗੱਡੀ 'ਚ ਹੀ, ਮੈਂ ਕੋਈ ਦਿੱਕਤ ਨਾ ਹੋਵੇ, ਏਸੀ ਛੱਡ ਕੇ ਲੈ ਆਏ ਸੀ ਆਪਾਂ। ਤੇ ਆਰਾਮਦਾਰੀ ਨਾਲ, ਮੈਂ ਗਰਮੀ 'ਚ ਸਾਰਾ ਦਿਨ ਲੰਘ ਗਿਆ ਹੈ ਨਾ। ਤੇ ਲਓ ਜੀ ਮਿੱਤਰੋ, ਫਿਰ ਵੀ ਆਪਾਂ ਤੁਹਾਡੇ ਲਈ ਜਿੰਨਾ ਕੁ ਆਪ ਤੋਂ ਹੋ ਸਕਿਆ ਉਨਾ ਕੁ ਬਲੌਗ ਆਪਣੇ ਸ਼ੂਟ ਕਰ ਲਿਆ। ਤੇ 5-10 ਮਿੰਟਾਂ ਦਾ ਮੈਂ ਚਲੋ ਐਂ ਹੁੰਦਾ ਹੈਗਾ ਵੀ ਰੂਟੀਨ ਦੇ ਹਿਸਾਬ ਨਾਲ ਹੈ ਨਾ, ਤੇ ਇਹ ਵੀ ਜ਼ਰੂਰੀ ਆ। ਤੇ ਆਹ ਆਪਾਂ ਨੂੰ ਗੁਰੂ ਘਰੋਂ ਹੀ ਮਿਲੀ ਸੀਗੀ ਜੀ। ਤੇ ਆਹ ਇੱਕ ਬਾਬਾ ਜੀ ਦੀ ਫੋਟੋ, ਇਹ ਆਪਾਂ ਨੂੰ ਗੁਰੂ ਘਰ ਵਾਲਿਆਂ ਨੇ ਭੇਟ ਕੀਤੀ ਸੀਗੀ ਆਪਣੇ ਇੱਥੇ ਪਿੰਡ ਹੀ ਗੁਰਦੁਆਰਾ ਸਿੰਘ ਸਭਾ ਵਿਖੇ। ਤੇ ਲਓ ਜੀ, ਚਾਰੇ ਸਾਹਿਬਜ਼ਾਦੇ ਤੇ ਦਸਵੇਂ ਪਾਤਸ਼ਾਹ ਬਾਜਾਂ ਵਾਲੇ ਸਾਈਂ ਦੇ ਕਰ ਲਓ ਦਰਸ਼ਨ। ਤੇ ਇੱਕ ਜਿਹੜੀ ਆ ਫੋਟੋ ਨਾਲ ਇਹਦੇ ਭੇਟ ਕੀਤੀ ਸੀ ਆਪਾਂ ਨੂੰ ਬਾਬਾ ਜੀ ਨੇ, ਤੇ ਇਹਦੇ ਉੱਤੇ ਬਹੁਤ ਘੈਂਟ ਸੋਹਣਾ ਬਹੁਤ ਲਿਖਿਆ ਹੋਇਆ ਜੀ, ਤੇ ਲਓ ਪੜ੍ਹਨਾ ਜ਼ਰੂਰ। ਲਓ ਜੀ, ਆਪਣਾ ਜਿੱਥੇ ਵੀ ਕਿਤੇ ਗੁਰੂ ਘਰ ਜਾਂਦੇ ਹੁੰਦੇ ਜੀ, ਆਪਾਂ ਸੇਵਾ ਕਰੀ ਦੀ ਹੈ ਨਾ, ਤੇ ਬਾਬੇ ਆਪਾਂ ਨੂੰ ਸਰੋਪਾ ਭੇਟ ਕਰਦੇ ਹੁੰਦੇ ਨੇਗੇ। ਤੇ ਪਰ ਆਪਾਂ ਕਹਿ ਦੇਣਾ ਬਾਬਾ ਜੀ ਆਪਾਂ ਨੇ ਸਰੋਪਾ ਨਹੀਂ ਉਹ ਕਰਨਾ ਹੈਗਾ, ਕਿਉਂਕਿ ਸਰੋਪਾ ਸਿਰਫ ਬਣਿਆ ਗਾ ਜਿਹੜਾ ਮੇਰੇ ਹਿਸਾਬ ਨਾਲ ਤਾਂ ਵੀ ਪੰਜ ਪਿਆਰਿਆਂ ਲਈ ਬਣਿਆ ਹੈਗਾ ਨਾ। ਤੇ ਅੱਜ ਕੱਲ੍ਹ ਤਾਂ ਚੱਲ ਹਰੇਕ ਨੂੰ ਸੇਵਾਦਾਰ ਨੂੰ ਵੀ ਜਾਣੀ ਕਿ ਭੇਟ ਕਰ ਦਿੰਦੇ ਨੇਗੇ। ਤੇ ਉਹ ਚੀਜ਼ ਤੋਂ ਆਪਾਂ ਤਾਂ ਕਿਉਂਕਿ ਹਜੇ ਆਪਾਂ ਨੇ ਜੂੜਾ ਵੀ ਨਹੀਂ ਰੱਖਿਆ ਹੈਗਾ, ਨਾ ਇੰਨੀ ਹਜੇ ਦਾੜ੍ਹੀ ਮੁੱਛ ਰੱਖੀ ਹੈਗੀ ਹੈ ਨਾ। ਤੇ ਜਿਹੜਾ ਕਿ ਸਰੋਪਾ ਹੈਗਾ ਉਹ ਇੱਕ ਮਰਿਆਦਾ ਦਾ ਪ੍ਰਤੀਕ ਹੀ ਹੈ ਜੀ, ਮਰਿਆਦਾ ਸਿੰਘਾਂ ਦੀ ਹੁੰਦੀ ਹੈ ਨਾ ਜਿਹੜੀ। ਤੇ ਉਹਦੇ ਸੋਚ ਮੁਤਾਬਕ ਆਪਾਂ ਨੇ ਤਾਂ ਬਾਬੇ ਤੋਂ ਕਦੇ ਸਰੋਪਾ ਲੈਤਾ ਨਹੀਂ ਹੈਗਾ, ਜੇ ਲੈਂਦੇ ਹਾਂ ਤਾਂ ਮਾਤਾ ਨੂੰ ਪਵਾ ਦਈਦਾ ਹੈ ਨਾ। ਤੇ ਕਿਉਂਕਿ ਉਹ ਇੱਕ ਸੱਚ ਸੁੱਚ ਦਾ ਪ੍ਰਤੀਕ ਹੈ ਜੀ, ਤੇ ਜੋ ਕਿ ਸਿਰਫ ਪੰਜ ਪਿਆਰਿਆਂ ਨੂੰ ਹੈ ਨਾ, ਗ੍ਰੰਥੀ ਸਿੰਘਾਂ ਨੂੰ ਮਿਲਣਾ ਚਾਹੀਦਾ। ਤੇ ਹੋਰ ਮੈਂ ਤਾਂ ਠੀਕ ਨਹੀਂ ਸਮਝਦਾ ਹੈਗਾ ਵੀ ਹਾਂ, ਕਿਉਂਕਿ ਵਿੱਚ ਹੋਰ ਬਥੇਰੇ ਆਪਾਂ ਕਈ ਗੱਲਾਂ ਹੁੰਦੀਆਂ ਨੇ ਮਿੱਤਰੋ, ਉਹ ਬੁਰੀਆਂ ਲੱਗਦੀਆਂ ਹੁੰਦੀਆਂ ਨੇ ਨਾ, ਆਪਾਂ ਉਹ ਕਹਿੰਦੇ ਨਹੀਂ ਹੈਗੇ। ਤੇ ਪਰ ਆਪਣੇ ਜਿੰਨਾ ਕੁ ਲੋਟ ਲੱਗਿਆ ਆਪਾਂ ਤੁਹਾਨੂੰ ਦੱਸਤਾ। ਤੇ ਕੋਈ ਗੱਲ ਨਹੀਂ, ਆਪਾਂ ਕੱਲ੍ਹ ਨੂੰ ਹੁਣ ਦੇਖਦੇ ਹਾਂ ਤੇ ਵੀ ਜੇ ਆਪਾਂ ਨੂੰ ਲੋਟ ਲੱਗਿਆ ਤਾਂ ਚੱਲਾਂਗੇ ਤੇ ਕਰਾਵਾਂਗੇ ਦਰਸ਼ਨ ਤੁਹਾਨੂੰ ਮਹਿਤਿਆਣਾ ਸਾਹਿਬ ਗੁਰੂ ਘਰ ਦੇ ਜੀ। ਤੇ ਆਪਣੇ ਬਲੌਗ ਨੂੰ ਦੇਖਿਓ ਜ਼ਰੂਰ ਮਿੱਤਰੋ, ਤੇ ਲਾਈਕ ਕਮੈਂਟ ਵੀ ਕਰ ਦਿਆ ਕਰੋ ਯਾਰ, ਹੈ ਨਾ, ਕਿਉਂਕਿ ਤੁਹਾਡੇ ਇੱਕ ਇੱਕ ਲਾਈਕ ਕਮੈਂਟ ਲਈ ਆਪਾਂ ਵੀਡੀਓ ਬਣਾਉਂਦੇ ਆਂਗੇ, ਹੈ ਨਾ, ਮਿਹਨਤ ਕਰਦੇ ਆਂਗੇ। ਤੇ ਤੁਹਾਨੂੰ ਵੀ ਰੋਜ਼ ਕੁਛ ਨਾ ਕੁਛ, ਹੈ ਨਾ, ਦਿਖਾਇਆ ਜਾਵੇ, ਕਿਉਂਕਿ ਹੁਣ ਆਲਾ ਇਕੱਠੇ ਹੋ ਕੇ ਜੁੜ ਕੇ ਤਾਂ ਬਹਿੰਦੇ ਨਹੀਂ ਹੈਗੇ ਲੋਕ। ਹੁਣ ਪਹਿਲਾਂ ਵਾਂਗੂ ਤਾਂ ਜੀ ਕੋਈ ਬਹਿੰਦਾ ਨਹੀਂ ਹੈਗਾ ਜੁੜ ਕੇ, ਹੈ ਨਾ, ਵੀ ਇਕੱਠੇ ਹੋ ਕੇ ਬਹਿ ਜਾਣਗੇ 10-10, 20-20 ਜਣੇ ਨਾ, ਤੇ ਟਾਈਮ ਲੰਘ ਜੂਗਾ ਵਧੀਆ ਨਾ, ਤੇ ਗੱਲਾਂ ਬਾਤਾਂ ਕਰਕੇ, ਹੈ ਨਾ, ਸਾਰਿਆਂ ਦਾ ਜੀਅ ਵੀ ਲੱਗਿਆ ਰਹਿੰਦਾ ਹੈਗਾ। ਤੇ ਹੁਣ ਤਾਂ ਮੋਬਾਇਲ ਦੇ ਜ਼ਰੀਏ ਹੈਗਾ, ਹੈ ਨਾ, ਵੀ ਆਪਾਂ ਜੋ ਚੀਜ਼ਾਂ ਦੇ ਵੀ ਦਰਸ਼ਨ ਕਰ ਲਈਏ, ਹੈ ਨਾ, ਦੇਖ ਵੀ ਲਈਏ। ਹੁਣ ਤਾਂ ਮਿੱਤਰੋ ਪਿਆਰ ਵੀ ਇਕੱਲਾ ਮੋਬਾਇਲ ਦੇ ਹੀ ਰਹਿ ਗਿਆ, ਤੇ ਕਿਉਂਕਿ ਜਵਾਕਾਂ ਤੋਂ ਲੈ ਕੇ ਬੁੱਢਿਆਂ ਤੱਕ, ਬਜ਼ੁਰਗਾਂ ਤੱਕ, ਹੈ ਨਾ, ਸਾਰੇ ਸਿਆਣੇ ਬੰਦੇ ਵੀ ਲਾ ਲਓ ਨਾ, ਤੇ ਸਭ ਮੋਬਾਇਲ ਨਾਲ ਜੁੜ ਕੇ ਬਹਿ ਜਾਂਦੇ ਨੇ। ਹੁਣ ਤਾਂ ਅੱਜ ਕੱਲ੍ਹ ਦਾ ਜਿਹੜਾ ਕਹਿੰਦੇ ਨੇ ਪਿਆਰ ਹੈ ਨਾ ਵੀ ਘੱਟ ਗਿਆ, ਉਹ ਆਹ ਮੋਬਾਇਲਾਂ ਕਰਕੇ ਹੀ ਹੋਇਆ ਜੋ ਕੁਛ ਵੀ ਹੋਇਆ ਨਾ ਮਿੱਤਰੋ। ਤੇ ਕਿਉਂਕਿ ਹਰੇਕ ਜਣਾ ਮੋਬਾਇਲ ਲੈ ਕੇ ਬੈਠਾ ਰਹਿੰਦਾ ਗਾ ਤੇ ਦੇਖੀ ਜਾਂਦਾ ਗਾ, ਟਾਈਮ ਕਿਸੇ ਕੋਲੇ ਹੁੰਦਾ ਨਹੀਂ ਗਾ। ਲੜਾਈਆਂ ਵੀ ਮੈਨੂੰ ਲੱਗਦਾ ਜ਼ਿਆਦਾਤਰ ਘਰਾਂ ਦੇ ਵਿੱਚ ਤਾਂ ਹੀ ਹੁੰਦੀਆਂ ਨੇ, ਕਿਉਂਕਿ ਜਦੋਂ ਕੋਈ ਵੱਡਾ ਸਿਆਣਾ ਕਹਿੰਦਾ ਗਾ ਨਾ ਛੋਟਿਆਂ ਨੂੰ ਵੀ ਕੰਮ ਕਾਰ ਕਰ ਲਓ ਕੋਈ, ਹੈ ਨਾ, ਆਹ ਕਰ ਲਓ, ਤੇ ਅਗਲਾ ਕਹਿੰਦਾ ਵੀ ਸਾਨੂੰ ਕਹਿ ਕਿਉਂ ਦਿੱਤਾ, ਹੈ ਨਾ, ਵੱਡਿਆਂ ਨੇ। ਤੇ ਇਹੀ ਗੱਲਾਂ ਮਿੱਤਰੋ ਅੱਜ ਕੱਲ੍ਹ ਪਿਆਰ ਘਟਾਈ ਜਾ ਰਹੀਆਂ ਨੇਗੀਆਂ ਤੇ ਵਿਹਲਪਣਾ ਵਧਾਈ ਜਾ ਰਹੀਆਂ ਨੇ। ਵਿਹਲਪਣੇ ਦਾ ਫਿਰ ਇਹੀ ਰਿਜ਼ਲਟ ਹੁੰਦਾ, ਬੰਦਾ ਨਸ਼ਿਆਂ ਪੱਤਿਆਂ 'ਤੇ ਲੱਗਦੇ ਨੇ, ਹੈ ਨਾ, ਜਿਵੇਂ ਕਿ ਅੱਜ ਕੱਲ੍ਹ ਦੇ ਜਵਾਕ ਨਿੱਕੇ ਨਿੱਕੇ ਨਸ਼ਿਆਂ ਪੱਤਿਆਂ 'ਤੇ ਲੱਗੇ ਪਏ ਨੇਗੇ। ਤੇ ਉਹੀ ਚੀਜ਼ ਹੁੰਦੀ ਹੈਗੀ ਵੀ ਬੰਦਾ ਮਾੜੀ ਸੰਗਤ ਦੇ ਵਿੱਚ ਹੀ ਪੈਂਦੇ ਨੇ ਜਵਾਕ ਤੇ ਵਿਹਲਪਣੇ ਦੇ ਵਿੱਚ। ਤੇ ਆਪਾਂ ਤਾਂ ਇਹੀ ਸਮਝਦੇ ਹਾਂ ਵੀ ਜਿਵੇਂ ਅੱਜ ਕੱਲ੍ਹ ਦੇ ਜਵਾਕ ਨੇ, ਹਰੇਕ ਮਾਂ ਬਾਪ ਨੂੰ ਆਪਣੇ ਹਿਸਾਬ ਨਾਲ, ਹੈ ਨਾ, ਸਿੱਖਿਆ ਦੇਣੀ ਚਾਹੀਦੀ ਹੈ ਵੀ ਪੜ੍ਹਾਈ ਦੇ ਨਾਲ ਨਾਲ ਉਹਨਾਂ ਨੂੰ ਕੰਮ ਕਾਰ ਵੀ ਸਿਖਾਉਣਾ ਚਾਹੀਦਾ ਜੀ, ਹੈ ਨਾ, ਤਾਂ ਜੋ ਵੱਡੇ ਹੋ ਕੇ ਕੰਮ ਕਰਨ ਦੇ ਵਿੱਚ, ਹੈ ਨਾ, ਉਹਨਾਂ ਨੂੰ ਔਖਾ ਨਾ ਲੱਗੇ ਤੇ ਵਧੀਆ ਚੰਗੇ ਸੰਸਕਾਰ ਮਿਲਣ ਤੇ ਚੰਗੀ, ਹੈ ਨਾ, ਤਰੱਕੀ ਕਰਨ ਆਪਦੀ ਤੇ ਵਾਹਿਗੁਰੂ ਨਾਲ ਜੁੜ ਕੇ ਰਹਿਣਾ ਤੇ ਆਪਣੇ ਗੁਰੂਆਂ ਦਾ ਵੀ ਪਤਾ ਹੋਵੇ।
ਆਪਣੇ ਬੱਚੇ ਗੁਰੂਆਂ ਪੀਰਾਂ ਬਾਰੇ ਹੈ ਨਾ ਜਾਣ ਸਕਣ, ਆਪਣੇ ਕੀ ਇਤਿਹਾਸ ਹੈ ਨਾ, ਤੇ ਉਹਦੇ ਬਾਰੇ ਵੀ ਜਾਣਕਾਰੀ ਹੋਣੀ ਚਾਹੀਦੀ ਹੈ, ਕਿਉਂਕਿ ਜਿਵੇਂ ਨਾ ਮਾਂ ਬਾਪ ਜਵਾਕਾਂ ਨੂੰ ਸਿਖਾਉਣਗੇ ਤੇ ਜਵਾਕ ਉਹੀ ਚੀਜ਼ ਸਿੱਖਣਗੇ ਜੀ। ਤੇ ਆਹ ਪਿੱਛੇ ਆਪਣੇ ਹੁਣ ਫਤਿਹਗੜ੍ਹ ਸਾਹਿਬ 'ਤੇ ਜਦੋਂ ਸਾਹਿਬਜ਼ਾਦਿਆਂ ਦੇ ਦਿਨ ਚੱਲ ਰਹੇ ਸੀਗੇ, ਇੱਕ ਪੱਤਰਕਾਰ ਰਿਪੋਰਟਰ ਵੀਰ ਨੇ ਨਾ ਵੀਡੀਓ ਬਣਾ ਕੇ ਵੀ ਪਾਈ ਸੀ, ਤੁਸੀਂ ਸਾਰਿਆਂ ਨੇ ਦੇਖ ਹੀ ਲਈ ਜੀ ਵੈਸੇ ਤਾਂ ਨਾ। ਤੇ ਉਹਨੇ ਗੱਲਾਂ ਪੁੱਛੀਆਂ ਸੀਗੀਆਂ ਛੋਟੇ ਛੋਟੇ ਜਵਾਕਾਂ ਨੂੰ, ਬਜ਼ੁਰਗਾਂ ਤੱਕ ਨੂੰ ਪੁੱਛਿਆ ਸੀ ਵੀ ਤੁਸੀਂ ਕਿੱਥੇ ਆਏ ਹੋਗੇ, ਇੱਥੇ ਕੀ ਹੋਇਆ ਹੈਗਾ ਨਾ, ਕੀ ਗੱਲਬਾਤ ਹੈਗੀ ਹੈ ਨਾ ਫਤਿਹਗੜ੍ਹ ਸਾਹਿਬ ਆਪਣੇ ਸਰਹੰਦ। ਤੇ ਕੋਈ ਕਹਿੰਦਾ ਅਸੀਂ ਮੇਲੇ 'ਤੇ ਆਏ ਹੈਗੇ, ਤੇ ਕੋਈ ਕਹਿੰਦਾ ਅਸੀਂ ਤਾਂ ਕਹਿੰਦਾ ਹੱਸਣ ਖੇਡਣ ਆਏ ਹੈਗੇ, ਗੇੜੇ ਕੱਢਣ ਆਏ ਹੈਗੇ, ਅਸੀਂ ਤਾਂ ਲੰਗਰ ਖਾਣ ਆਏ ਹੈਗੇ। ਤੇ ਜੀ ਸੁਣ ਕੇ ਬੁਰਾ ਤਾਂ ਲੱਗਿਆ ਨਾ, ਕਿਉਂਕਿ ਉੱਥੇ ਨਿੱਕੇ ਨਿੱਕੇ 7-7 ਸਾਲ ਦੇ ਤੇ 9-9 ਸਾਲ ਦੇ ਗੁਰੂ ਗੋਬਿੰਦ ਸਿੰਘ ਜੀ ਦੇ ਬੱਚੇ ਸ਼ਹੀਦ ਹੋਏ ਨੇ ਜੀ, ਕੁਰਬਾਨੀਆਂ ਦਿੱਤੀਆਂ ਨੇ ਐਡੀਆਂ ਐਡੀਆਂ ਹੈ ਨਾ। ਤੇ ਉਹ ਚੀਜ਼ਾਂ ਬਾਰੇ ਇਤਿਹਾਸ, ਕਿਉਂਕਿ ਇਤਿਹਾਸ ਤਾਂ ਜੇ ਦੱਸ ਸਕਦੇ ਆ, ਮਾਂ ਬਾਪ ਹੀ ਦੱਸ ਸਕਦੇ ਨੇ ਹੈ ਨਾ ਜੀ। ਕਿਉਂਕਿ ਜਿਹੜੇ ਹੁਣ ਸਕੂਲਾਂ ਦੇ ਵਿੱਚ ਟੀਚਰ ਨੇ, ਉਹਨਾਂ ਦਾ ਜ਼ੋਰ ਲੱਗਿਆ ਹੁੰਦਾ ਹੈ ਜ਼ਿਆਦਾਤਰ ਹਿੰਦੀ, ਇੰਗਲਿਸ਼, ਉਰਦੂ, ਹੋਰ ਭਾਸ਼ਾਵਾਂ 'ਤੇ ਹੈ ਨਾ, ਆਪਦੇ ਪੰਜਾਬੀ ਇਤਿਹਾਸ ਨਾਲ ਤੋੜ ਕੇ। ਤੇ ਵੀ ਆਪਾਂ ਨੂੰ ਜਾਂ ਉਸ ਮੇਨ ਮੰਨ ਕੇ ਚੱਲੋ ਵੀ ਆਪਦੀ ਪੰਜਾਬੀ ਮਾਂ ਬੋਲੀ ਨੂੰ ਪਹਿਲਾਂ ਰੱਖਣਾ ਚਾਹੀਦਾ ਮਿੱਤਰੋ। ਤੇ ਬਾਕੀ ਭਾਸ਼ਾ ਵੀ ਸਤਿਕਾਰਯੋਗ ਨੇ ਸਾਰੀਆਂ ਨਾ, ਤੇ ਉਹਨਾਂ ਦਾ ਸਤਿਕਾਰ ਵੀ ਕਰੋ, ਤੇ ਪਰ ਆਪਦੇ ਜਵਾਕਾਂ ਨੂੰ ਆਪਦੇ ਇਤਿਹਾਸ ਨਾਲ ਨਾ ਤੋੜੋ, ਕਿਉਂਕਿ ਜੇ ਹੁਣ ਇਤਿਹਾਸ ਨਾਲ ਟੁੱਟ ਗਏ ਤੇ ਫਿਰ ਆਉਣ ਵਾਲੇ ਨਤੀਜੇ ਮਾੜੇ ਹੀ ਹੋਣਗੇ। ਕਿਉਂਕਿ ਕੱਲ੍ਹ ਨੂੰ ਜੇ ਜਵਾਕ ਪੁੱਛਣਗੇ ਵੀ ਬਾਬਾ ਜੀ ਦੀ ਫੋਟੋ ਕਨੀ ਹੱਥ ਕਰਕੇ ਵੀ ਉਹ ਕੌਣ ਨੇਗੇ, ਜੇ ਆਪਾਂ ਹੁਣੀ ਜਵਾਕਾਂ ਨੂੰ ਆਪਣਿਆਂ ਨੂੰ ਹੈ ਨਾ ਦੱਸਾਂਗੇ ਜੀ ਹੈ ਨਾ ਵੀ ਇਹ ਆਪਣੇ ਗੁਰੂ ਨੇ, ਆਹ ਇਹਨਾਂ ਦੀਆਂ ਕੁਰਬਾਨੀਆਂ ਨੇ। ਸੋ ਆਪਣੀ ਤਾਂ ਜੀ ਇਹੀ ਬੇਨਤੀ ਆ, ਆਪਾਂ ਤਾਂ ਇਹੀ ਕਹਿਣਾ ਚਾਹੁੰਦੇ ਸੀਗੇ, ਬਸ ਸੁਨੇਹਾ ਜਿਹਾ ਇੱਕ ਹੈ ਨਾ ਲਾਇਆ ਗਾ ਆਪਣੇ ਵੀ ਆਪਣੇ ਜਵਾਕਾਂ ਦੇ ਜਿਹੜੇ ਵੀ ਮਾਂ ਬਾਪ ਨੇ ਹੈ ਨਾ, ਤੇ ਉਹਨਾਂ ਨੂੰ ਸਾਰੀਆਂ ਭਾਸ਼ਾਵਾਂ ਦੇ ਨਾਲ ਨਾਲ ਹੈ ਨਾ ਤੇ ਆਪਦੀ ਪੰਜਾਬੀ ਮਾਂ ਬੋਲੀ ਜ਼ਰੂਰ ਰਖਾਉਣੀ ਚਾਹੀਦੀ ਹੈ। ਸਕੂਲਾਂ ਦੇ ਵਿੱਚ ਟੀਚਰਾਂ ਨੂੰ ਇਹ ਚੀਜ਼ ਪੱਕਾ ਜ਼ਿੰਮੇਵਾਰੀ ਨਾਲ ਦੇਣੀ ਚਾਹੀਦੀ ਹੈ ਵੀ ਸਾਡੇ ਜਵਾਕ ਨੂੰ ਹੋਰ ਕੋਈ ਭਾਸ਼ਾ ਆਵੇ ਨਾ ਆਵੇ, ਤੇ ਉਹ ਵੀ ਸਤਿਕਾਰਯੋਗ ਭਾਸ਼ਾ ਨੇ, ਉਹ ਵੀ ਸਿੱਖਣ, ਤੇ ਸਾਡੀ ਪੰਜਾਬੀ ਮਾਂ ਬੋਲੀ ਜ਼ਰੂਰ ਆਉਣੀ ਚਾਹੀਦੀ ਹੈ। ਸਾਡੇ ਜਵਾਕਾਂ ਨੂੰ ਪਤਾ ਹੋਣਾ ਚਾਹੀਦਾ ਵੀ ਸਾਡਾ ਇਤਿਹਾਸ ਕੀ ਆ, ਕਿਉਂਕਿ ਜੀ ਵਿੱਚ ਬਹੁਤ ਹੈ ਨਾ ਹੁਣ ਦੇ ਹਿਸਾਬ ਨਾਲ ਰਾਜਨੀਤੀਆਂ ਚੱਲਦੀਆਂ ਨੇ, ਕਿਉਂਕਿ ਪੰਜਾਬੀ ਮਾਂ ਬੋਲੀ ਨੂੰ ਜ਼ਿਆਦਾਤਰ ਖਤਮ ਕਰਨ 'ਤੇ ਜ਼ੋਰ ਲੱਗਿਆ ਹੋਇਆ। ਤੇ ਪਰ ਇਹ ਆਪਣੇ ਗੁਰੂਆਂ ਦਾ ਐਡਾ ਵਰਦਾਨ ਹੈ ਜੀ ਹੈ ਨਾ, ਕਿਉਂਕਿ ਜਿਹੜਾ ਇਹ ਸਿੱਖ ਇਤਿਹਾਸ ਹੈ, ਲਿਖੀ ਖੂਨ ਨਾਲ ਗਿਆ ਗਾ, ਤੇ ਇਹ ਜੁਗਾਂ ਜੁਗਾਂ ਤੱਕ ਅਟੱਲ ਚੜ੍ਹਦੀ ਕਲਾ 'ਚ ਹੀ ਰਹੂਗਾ ਜੀ ਮਿੱਤਰੋ। ਤੇ ਪਰ ਖਾਲਸੇ ਦਾ ਕਦੇ ਖਾਤਮਾ ਨਹੀਂ ਹੋ ਸਕਦਾ, ਵੀ ਖਾਲਸਾ ਚੜ੍ਹਦੀ ਕਲਾ 'ਚ ਹੀ ਰਹੂਗਾ। ਤੇ ਬਾਬੇ ਨਾਨਕ ਦਾ ਦਸਵੇਂ ਪਿਤਾ ਗੁਰੂ ਗੋਬਿੰਦ ਸਿੰਘ ਜੀ ਦੀ ਦੇਣ ਹੈਗੀ ਜੀ ਆਪਣੇ ਸਿੱਖ ਇਤਿਹਾਸ ਨੂੰ। ਤੇ ਖਾਲਸਾ ਹਮੇਸ਼ਾ ਚੜ੍ਹਦੀ ਕਲਾ 'ਚ ਹੀ ਰਹੂ, ਨਾ ਤਾਂ ਇਹ ਮਿਟਿਆ ਮਿਟਾਇਆ ਜਾ ਸਕੇ ਤੇ ਨਾ ਇਹਨੂੰ ਕੋਈ ਜਿੰਨਾ ਮਰਜ਼ੀ ਖਤਮ ਕਰਨ ਦਾ ਜ਼ੋਰ ਲਾ ਲਏ, ਖਾਲਸਾ ਕਦੇ ਨਹੀਂ ਮੁੱਕਦਾ ਹੈਗਾ ਜੀ। ਆਪਣੇ ਗੁਰੂਆਂ ਦਾ ਜੀ ਇਸ ਧਰਤੀ 'ਤੇ ਹੈ ਨਾ, ਪੰਜਾਬ ਦੀ ਧਰਤੀ 'ਤੇ ਖੂਨ ਡੁੱਲ੍ਹਿਆ ਹੋਇਆ ਹੈਗਾ, ਸ਼ਹੀਦੀਆਂ ਪਾਈਆਂ ਹੋਈਆਂ ਨੇਗੀਆਂ ਤੇ ਉਹਨਾਂ ਨਾਲ ਹੀ ਹੈ ਨਾ ਸਿੱਖ ਇਤਿਹਾਸ ਲਿਖਿਆ ਗਿਆ ਹੈਗਾ। ਤੇ ਆਪਾਂ ਨੂੰ ਸਤਿਕਾਰ ਕਰਨਾ ਚਾਹੀਦਾ ਕਿਉਂਕਿ ਆਪਾਂ ਸਿੱਖ ਕੌਮ ਦੇ ਹੀਰੇ ਆਂਗੇ ਜਿਹੜੇ, ਤੇ ਵੀ ਆਪਾਂ ਉਹਨਾਂ ਗੁਰੂਆਂ ਦੀ ਦੇਣ ਆਂਗੇ। ਤੇ ਸੋ ਆਪਾਂ ਨੂੰ ਬੱਚਿਆਂ ਨੂੰ ਨਸ਼ੇ ਪੱਤਿਆਂ ਨੂੰ ਬਚਾ ਕੇ ਰੱਖਣ ਨਾਲੋਂ ਵਧੀਆ ਵੀ ਆਪਾਂ ਉਹਨਾਂ ਨੂੰ ਕੰਮਾਂ ਕਾਰਾਂ 'ਚ ਪਾਈਏ ਤੇ ਸਿੱਖ ਇਤਿਹਾਸ ਨਾਲ ਜੋੜੀਏ। ਗੁਰੂ ਘਰ ਦਾ ਇਤਿਹਾਸ ਸਾਰਾ ਬੱਚੇ ਜਾਣੂ ਹੋ ਸਕਣ ਤੇ ਉਹਨਾਂ ਦਾ ਸਤਿਕਾਰ ਪ੍ਰੇਮ ਵਧੇ ਹੈ ਨਾ ਗੁਰੂ ਘਰ ਵੱਲ ਨੂੰ। ਤੇ ਮੋਬਾਇਲ ਵੀ ਬੱਚਿਆਂ ਨੂੰ ਹਿਸਾਬ ਸਿਰ ਦਾ ਦੇਖਣ ਦੇਣਾ ਚਾਹੀਦਾ ਜੀ, ਹੈ ਨਾ, ਕਿਉਂਕਿ ਮੋਬਾਇਲ ਜ਼ਿਆਦਾਤਰ ਹਾਨੀਕਾਰਕ ਹੈ। ਅੱਜ ਕੱਲ੍ਹ ਮੋਬਾਇਲਾਂ ਦੇ ਵਿੱਚ ਜਿਹੜਾ ਹੈਗਾ ਗਾ, ਬਹੁਤ ਸੋਸ਼ਲ ਮੀਡੀਆ ਦੇ ਜ਼ਰੀਏ ਗੰਦ ਵੀ ਬਹੁਤ ਆਉਂਦਾ ਹੈਗਾ ਨਾ, ਤੇ ਜੋ ਕਿ ਬੱਚਿਆਂ ਲਈ ਤਾਂ ਬਹੁਤ ਜ਼ਿਆਦਾ ਹਾਨੀਕਾਰਕ ਹੈਗਾ। ਤੇ ਆਪਾਂ ਨੂੰ ਬੱਚਿਆਂ ਨੂੰ ਚੰਗੀਆਂ ਚੀਜ਼ਾਂ ਨਾਲ ਜੋੜਨਾ ਚਾਹੀਦਾ ਮਿੱਤਰੋ। ਤੇ ਸੋ ਆਪਾਂ ਨੂੰ ਜੋ ਆਪਣੇ ਗੱਲਾਂ ਅਸੀਂ ਮਨ ਦੀਆਂ ਆਪਣੇ ਤੁਹਾਡੇ ਨਾਲ ਸ਼ੇਅਰ ਕਰ ਲਈਆਂ ਆਪਣੀ ਯੂਟਿਊਬ ਫੈਮਿਲੀ ਨਾਲ। ਤੇ ਚਲੋ ਠੀਕ ਆ ਮਿੱਤਰੋ, ਜੇ ਆਪਣੀਆਂ ਗੱਲਾਂ ਬਾਤਾਂ ਦਾ ਕੋਈ ਮਿਸਟੇਕ ਲੱਗੀ ਹੋਵੇ, ਬੁਰੀ ਲੱਗੀ ਹੋਵੇ ਕੋਈ ਗੱਲਬਾਤ, ਤਾਂ ਭੁੱਲ ਚੁੱਕ ਮਾਫ਼ ਕਰਨਾ। ਚਲੋ ਠੀਕ ਆ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।